ਗੁੰਡੇ ਨਾ ਬਣੋ। ਉੱਥੋਂ ਚੱਲੇ ਆ ਤੇ ਇੱਥੋਂ ਤੱਕ ਧੱਕੀ ਆਉਣੇ ਆ। ਇਹ ਬਸ ਚੁੱਪ, ਇਹ ਕੰਮ ਸਾਨੂੰ ਬਹੁਤ ਆਉਂਦਾ। ਐਵੇਂ ਨਾ ਇਹ ਜੀ ਗਲਤੀ ਕਰ ਲਿਓ ਜੇ। ਪਿੱਛੇ ਰਹੋ, ਬਸ ਪਿੱਛੇ ਹਟੋ। ਅੱਜ ਇੱਕ ਮੈਨੂੰ ਦੱਸਿਓ ਜੇ, ਇਹ ਬੰਦਿਆਂ ਨੇ ਜੇ ਕੁਝ ਬੋਲਣਾ ਹੈ, ਆਪਦੀ ਮੀਡੀਆ ਸੱਦਣ ਤੇ ਬੋਲਣ। ਸਾਰਾ ਕੁਝ ਤੁਹਾਡੇ ਸਾਹਮਣੇ, ਦੁੱਧ ਦਾ ਦੁੱਧ, ਪਾਣੀ ਦਾ ਨਹੀਂ। ਇਹ ਮੁੰਡਿਆਂ ਨੂੰ, ਸਾਡੇ ਕਪਲ ਨੂੰ, ਜਸਕੀਰਨ ਨੂੰ ਦਬਾ ਰਿਹਾ ਹਰ ਇੱਕ ਨੂੰ। ਤੁਸੀਂ ਆਰਾਮ ਨਾਲ ਗੱਲ ਕਰੋ, ਕਰਨੀ ਆ ਤਾਂ। ਤੁਸੀਂ ਉੱਥੋਂ ਲੱਗੇ ਆ, ਇੱਥੇ ਧੱਕੀ ਆਉਣਾ ਸਾਨੂੰ। ਆਰਾਮ ਨਾਲ ਗੱਲ ਕਰੋ, ਕਰਨੀ ਆ ਤਾਂ। ਹਰ ਗੱਲ ਦਾ ਅਸੀਂ ਲੌਜੀਕਲ ਜਵਾਬ ਦਿੱਤਾ।
ਗੱਲ ਕਰਨੀ ਕਰ ਲਓ, ਉਸ ਤੋਂ ਬਾਅਦ ਸਾਡੇ ਵੱਲ ਆ ਜਿਓ।
ਨਾ ਤਾਂ ਇਹ ਕਾਨੂੰਨ ਤੇ ਆ ਰਿਹਾ, ਇੱਕ ਮਿੰਟ, ਨਾ ਇਹ ਕਾਨੂੰਨ ਤੇ ਆ ਰਿਹਾ, ਨਾ ਇਹ ਪਬਲਿਕ ਨੂੰ ਮਾਰਨ ਵਾਲੀ ਗੱਲ ਤੇ ਆ ਰਿਹਾ। ਅਸੀਂ ਇਹਨਾਂ ਨੂੰ ਹਰ ਗੱਲ ਦਾ ਲੌਜੀਕਲ ਜਵਾਬ ਦਿੱਤਾ ਹੈ।
ਅਸੀਂ ਪੈਸੇ ਦੇ
ਫੇਰ ਅਸੀਂ 10 ਪੈਸੇ ਦਾ ਸਬੂਤ ਹੈ ਤਾਂ ਤੂੰ ਕਰਦੇ ਸਹੀ, ਕਰਦੇ ਕਰਦੇ ਸਹੀ।
ਸਾਰਾ ਕੁਝ ਠੀਕ ਹੋ ਜਾਊਗਾ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇੱਕ ਗੱਲ ਦੱਸ ਦਿਆਂ, ਪੰਜਾਬ ਦੀ ਮਿੱਟੀ ਲਈ ਐਵ ਜੇ ਹਜ਼ਾਰ ਨੂੰ ਪੰਜਾਬ ਦੇ ਲੋਕ ਖਰੀਦ ਲੈਣਗੇ।
ਸਾਰਾ ਕੁਝ ਠੀਕ ਹੋ ਜਾਊਗਾ।
ਇਹ ਪਤਾ ਕਰੋੜਾਂ ਦੀ ਜ਼ਮੀਨ ਦੀ ਬਰਬਾਦੀ ਕਰ ਰਹੇ ਨੇ। ਇੱਕ ਕੈਂਸਰ ਦੇ ਲਈ ਕਿੰਨਾ ਇਲਾਜ ਹੁੰਦਾ ਹੈ, ਇੱਕ ਕਾਲੇ ਪੀਲੀਏ ਲਈ। ਆ ਸਭ ਉਹ ਖੜੇ ਨੇ ਬੰਦਿਆਂ ਨੂੰ ਮਾਰਨ ਵਾਲੇ ਲੋਕ।
ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ, ਮੇਰੇ ਨਾਲ ਜਿਹਨਾਂ ਗੱਲ ਕਰੀਓ, ਗੱਲ ਸੁਣੋ। ਮੈਂ ਤੁਹਾਨੂੰ ਮਾਨ ਸਾਹਿਬ ਕਹਿ ਰਿਹਾ।
ਥੱਲੇ ਕਰ, ਆਰਾਮ ਨਾਲ ਗੱਲ ਕਰੋ।
ਮਾਨ ਸਾਹਿਬ, ਤੁਸੀਂ ਆਪਣੇ ਤੁਸੀਂ ਵੀ ਕੰਟਰੋਲ ਤੁਸੀਂ ਵੀ ਕੰਟਰੋਲ ਕਰੋ।
ਆਰਾਮ ਨਾਲ ਗੱਲ ਕਰੋ। ਤੁਸੀਂ ਉੱਥੋਂ ਸ਼ੁਰੂ ਹੋਏ, ਸਾਨੂੰ ਇੱਥੋਂ ਤੱਕ ਧੱਕੀ ਆਉਣੇ ਬੰਦਿਆਂ ਨੂੰ।
ਤੁਹਾਡੀ ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ। ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ।
ਮਤਲਬ ਤੁਹਾਨੂੰ ਕਰ ਲੈ ਗੱਲ।
ਉਹ ਡਾਈਆਂ ਨਹੀਂ ਕਰਦੀ।
ਹੁਣ ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਵੀ
ਨਹੀਂ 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 ਨਹੀਂ, ਫਿਰ ਤੁਹਾਨੂੰ ਲਾਇਸੈਂਸ ਮਿਲ ਗਿਆ ਵੀ ਤੁਸੀਂ ਜ਼ਮੀਨਾਂ ਨਸ਼ੀਲੀ ਕਰਦੇ ਹੋ। ਨਹੀਂ, ਜ਼ਮੀਨ ਹੀ ਜ਼ਮੀਨਾਂ
ਇਹ ਮੰਨ ਰਹੇ ਆ, ਇਹ ਮੰਨ ਰਹੇ ਆ ਕਿ ਇਹ ਮੰਨ ਗਏ ਆ।
ਸਾਰੀ, ਹਾਂ। ਸਾਰੇ ਸਾਰੇ ਫੜ
ਇਹ ਮੰਨ ਗਏ ਆ, ਇਹ ਮੰਨ ਗਏ ਆ ਕਿ ਗੰਦੀ ਹੋ ਗਈ ਆ, ਅਸੀਂ ਵੀ ਗੰਦੀ ਕਰ ਰਹੇ ਆ। ਆ ਮੰਨ ਕੇ ਜਾ ਰਹੇ ਆ ਤੁਹਾਨੂੰ।
ਧਰਤੀ ਸਾਰੀ ਫੜ
ਇਹ 10 ਨੰਬਰ ਕਲੌਜ਼ ਹੈ ਜਿਹਦੇ ਹਿਸਾਬ ਨਾਲ ਇਹ ਬੰਦ ਹੋ ਰਿਹਾ ਹੈ ਆਹ ਵਾਲੇ ਸੈਕਟਰ।
ਕਿਤੇ ਆਰਡਰ?
ਮੈਂ ਦੱਸ ਦਿਆਂ, ਇਹ ਨੈਸ਼ਨਲ ਪੁਲਿਸ ਐਨਜੀਟੀ ਦੇ ਆਰਡਰ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ।
ਐਨਜੀਟੀ ਦੇ ਆਰਡਰ, ਭਾਜੀ,
ਇੱਕ ਮਿੰਟ ਗੱਲ ਤਾਂ ਕਰ ਲੈਣ ਦਿਓ ਆਪਣਾ ਵਿੱਚ ਨਾ ਬੋਲੋ। ਉਰੇ ਆਓ ਜੀ, ਇੱਕ ਮੈਂ ਗੱਲ ਆ ਪੜਿਓ ਜੇ ਤੁਸੀਂ ਆ, ਉਰੇ ਆਓ, ਨਾਲੇ ਅਗਲਾ ਐਲਾਨ ਕਰ ਦਿਓ। ਇੱਕ ਮਿੰਟ, ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰ ਲਾਂ, ਪੜਿਓ ਜੀ, ਇੱਕ ਮੈਂ ਇੱਕ ਗੱਲ ਦੱਸ ਦਿਆਂ। ਇਹਨਾਂ ਨੇ, ਇੱਕ ਮਿੰਟ, ਗਾਂਹ ਜਾ ਕੇ ਬੁਲਾ ਲਓ, ਗਾਂਹ ਜਾ ਕੇ ਬੁਲਾ ਲਓ। ਇੱਕ ਮੇਰੀ ਗੱਲ, ਇਹਨਾਂ ਨੇ ਮੇਰੀ ਪੱਗ ਦੀ ਗੱਲ ਪੁੱਛੀ ਸੀ। ਹਾਂਜੀ ਹਾਂਜੀ। ਅਸੀਂ ਇਹ ਨਹੀਂ ਕਹਿ ਰਹੇ ਕਿ ਡਾਈਂਗ ਬੰਦ ਹੋ ਜਾਏ, ਅਸੀਂ ਕਹਿ ਰਹੇ ਹਾਂ ਕਿ ਇੱਕ ਮਿੰਟ ਸੁਣ ਲਿਓ ਜੀ ਯਾਰ ਗੱਲ, ਜੋ ਡਿਸਚਾਰਜ ਕਰਦੇ ਆ ਨਾ, ਇਹ ਬੰਦ ਹੋ ਜੇ। ਅਸੀਂ ਚਾਹ ਰਹੇ ਹਾਂ ਕਿ ਡਰਾਈ ਡਾਈਂਗ ਲੈ ਆਓ ਜਾਂ ZLD ਵਾਲੀ ਡਾਈਂਗ ਲੈ ਆਓ। ਔਰ ਇਸ ਦੇਸ਼ 'ਚ ਕੋਈ ਵੱਖਰੀ ਗੱਲ ਨਹੀਂ ਹੈ, ਤਾਮਿਲਨਾਡੂ ਚ 2011 ਚ। ਹਾਂਜੀ। ਅਸੀਂ ਕੋਈ ਇਹਦੇ ਚ ਰੋਕ ਨਹੀਂ ਰਹੇਗੇ। ਅਸੀਂ ਕਹਿ ਰਹੇ, ਹੁਣ ਤੁਸੀਂ ਉਹ ਬੋਲੋ, ਪਹਿਲਾਂ ਪੜ੍ਹ ਦਿਓ, ਉਹ 10 ਨੰਬਰ ਪੜ੍ਹਿਓ ਜੀ। ਇੱਕ ਮਿੰਟ, ਆਰਡਰ ਪੜ੍ਹ ਦਿਓ, ਆਰਡਰ ਸੁਣੋ, ਸੁਣੋ।
ਚੌਹਾਨ ਸਾਹਿਬ, ਚੌਹਾਨ ਸਾਹਿਬ, ਐ ਨਾ ਕਰੋ। ਖੁਦ ਜਾਂਦੇ ਆ। ਐ ਗੱਲ ਹੁਣ ਸੁਣ ਲਓ, ਸੁਣ ਲਓ ਚੌਹਾਨ ਸਾਹਿਬ, ਹੁਣ ਚਾਰ ਐ ਨਾ ਕਰੋ, ਸੁਣ ਲਓ ਆਰਡਰ।
ਮੈਂ ਤੁਹਾਨੂੰ ਦੱਸ ਦਿਆਂ, ਪਹਿਲੇ ਤਿੰਨ ਅਪੀਲਾਂ ਹੋਈਆਂ ਸੀ।
ਆਰਡਰ ਸੁਣ ਲਓ।
ਜਦੋਂ 48 ਜਿਹੜੀ ਬਹਾਦਰ ਕੇ ਲਈ, ਉਹਦੇ ਵਿੱਚ ਪਿਛਲੀਆਂ ਦੋ ਅਪੀਲਾਂ ਜਿਹੜੀਆਂ 40 ਐਮਐਲਡੀ, 50 ਐਮਐਲਡੀ, ਉਹਨਾਂ ਨੂੰ ਵਿੱਚੇ ਲਿਆ ਉਹਨਾਂ ਨੇ।
ਇੱਕ ਮਿੰਟ ਯਾਰ, ਚੁੱਪ ਕਰੋ ਯਾਰ, ਐ ਨਾ ਬੋਲੋ।
In the order, in the other two appeals wherein the interim orders have been passed, there is a clear environment clearance condition that there will be no discharge of effluent treated water in Buddha Darya. In the present appeal, ਮਤਲਬ ਇਹ ਜਿਹੜਾ ਦੱਸਤਾ ਜੀ, ਇਹ ਇਹਨਾਂ ਦੋਨਾਂ ਦੀ ਗੱਲ ਹੋਈ 40 ਤੇ 50 ਦੀ, ਤੇ ਜਿਹੜੀ ਹੁਣ ਬਹਾਦਰ ਕੇ ਵਾਲੀ ਵੀ ਸੁਣ ਲਓ। In the present appeal, counsel for the applicant has referred to the EC dated 8/12/14, wherein the specific condition number 4 requires the proponent to maintain zero liquid discharge. The EC condition is binding. Hence, by way of interim order, we direct that till the next date of hearing, the no coercive step in pursuant to the impugned order will be taken subject to compliance with environment norms and clearance condition. Clearance condition ਇਹ ਕਹਿੰਦੀ no discharge in Buddha Darya, treated or untreated.
ਬੁਲਾਉਂਗਾ।
ਬਸ।